ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you yube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਪੰਜਾਬੀ ਵਿਆਕਰਣ ਦੇ ਪਿਛਲੇ ਪ੍ਰਸ਼ਨਾਂ ਦੇ ਪੇਪਰ ਉੱਤਰ, ਤੇ ਆਪਣੀ ਕਲਾਸ ਹੈ ਜੀ ਇਕੱਤੀਵੀਂ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰਿਆਂ ਨੇ ਪਿਛਲੀਆਂ ਜਿਹੜੀਆਂ ਕਲਾਸਿਸ ਹੈ ਉਹ ਵੀ ਸੁਣੀਆਂ ਹੋਣਗੀਆਂ ਤੇ ਤੁਹਾਨੂੰ ਕਾਫੀ ਕੁਝ ਨਵਾਂ ਦੇਖਣ ਨੂੰ ਮਿਲਿਆ ਹੋਵੇਗਾ। ਤੇ ਅੱਜ ਆਪਾਂ ਇਹ ਕਲਾਸ ਇਕੱਤੀਵੀਂ ਲਗਾਉਣ ਜਾ ਰਹੇ ਹਾਂ ਜੀ, ਤੇ ਸਾਰੇ ਜਾਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਾਣੇ ਟਾਈਮ ਤੇ ਜੁਆਇਨ ਕਰ ਸਕਣ। ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ। ਜੇ ਸਾਰਾ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਅੱਜ ਦੀ ਜਿਹੜੀ ਕਲਾਸ ਹੈ ਉਹ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਠੀਕ ਹੈ ਜੀ, ਸਭ ਕੁਝ ਠੀਕ ਚੱਲ ਰਿਹਾ ਤਾਂ ਆਪਾਂ ਚੱਲਦੇ ਹਾਂ ਜੀ ਪਹਿਲੀ ਆਪਣੀ ਅੱਜ ਦੀ ਕਲਾਸ ਦੇ ਪਹਿਲੇ ਪ੍ਰਸ਼ਨ ਵੱਲ। ਆਪਣਾ ਅੱਜ ਦਾ ਪਹਿਲਾ ਪ੍ਰਸ਼ਨ ਹੈ, ਅੰਨਿਆਂ ਵਿੱਚ ਡੈਸ਼ ਅਖਾਣ ਪੂਰਾ ਕਰੋ। ਆਪਸ਼ਨ ਏ ਬੋਲੇ ਰਾਜਾ, ਬੀ ਲੰਗੜੇ ਰਾਜਾ, ਸੀ ਕਾਣਾ ਰਾਜਾ ਤੇ ਡੀ ਬੇਈਮਾਨ ਰਾਜਾ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ, ਕੀ ਆਏਗਾ ਕਿ ਅੰਨਿਆਂ ਦੇ ਵਿੱਚ ਡੈਸ਼। ਤੇ ਜੀ ਜਿਨ੍ਹਾਂ ਨੇ ਇੱਥੇ ਉੱਤਰ ਸੀ ਕੀਤਾ ਹੈ ਉਹ ਹਨ ਜੀ ਬਿਲਕੁਲ ਸਹੀ। ਅਖਾਣ ਹੈ ਪੰਜਾਬੀ ਦਾ ਅੰਨਿਆਂ ਦੇ ਵਿੱਚ ਕਾਣਾ ਰਾਜਾ। ਸੋ ਆਪਸ਼ਨ ਸੀ ਬਿਲਕੁਲ ਕਰੈਕਟ ਹੋਏਗਾ ਜੀ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਦੋ।
ਪ੍ਰਸ਼ਨ ਦੋ ਹੈ ਜੀ, ਸੰਬੰਧਕ ਚੁਣੋ। ਆਪਸ਼ਨ ਏ ਮੈਂ ਸਾਡਾ, ਬੀ ਤੂੰ ਤੁਸੀਂ, ਸੀ ਹੈ ਜੀ ਦਾ ਦੇ ਤੇ ਡੀ ਕਿੰਜ ਤੇ ਕਦੋਂ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ ਕਿ ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਸੰਬੰਧਕ ਕਿਹੜੇ-ਕਿਹੜੇ ਹਨ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ, ਉਹ ਬਿਲਕੁਲ ਸਹੀ ਹਨ, ਦਾ ਤੇ ਦੇ ਸੰਬੰਧਕ ਹਨ। ਅੱਗੇ ਜੀ ਪ੍ਰਸ਼ਨ ਨੰਬਰ ਤਿੰਨ, ਮਾਝੀ ਕਿਸ ਜ਼ਿਲ੍ਹੇ ਦੇ ਵਿੱਚ ਬੋਲੀ ਜਾਂਦੀ ਹੈ? Option A Amritsar, B Patiala, C Jalandhar ਤੇ ਡੀ ਫਰੀਦਕੋਟ। ਹਾਂਜੀ, ਮਾਝੀ ਦਾ ਇਲਾਕਾ ਕਿਹੜਾ ਹੈ, ਆਪਾਂ ਉਹ ਦੱਸਣਾ ਹੈ। ਇੱਕ ਮਿੰਟ ਵੇਟ ਕਰਨਾ ਜੀ, ਬਸ ਇੱਕ ਮਿੰਟ। ਹਾਂਜੀ, ਤਾਂ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਏ ਕੀਤਾ ਹੈ, ਬਿਲਕੁਲ ਸਹੀ ਹੈ ਜੀ ਉਹ, ਕਿ ਅੰਮ੍ਰਿਤਸਰ ਦੇ ਵਿੱਚ ਬੋਲੀ ਜਾਂਦੀ ਹੈ ਮਾਝੀ ਭਾਸ਼ਾ। ਅੱਗੇ ਜੀ ਪ੍ਰਸ਼ਨ ਨੰਬਰ ਚਾਰ, ਕਰਨਾ, ਖਾਣਾ, ਲਿਖਣਾ ਕੀ ਹਨ? ਆਪਸ਼ਨ ਏ ਨਾਮ, ਬੀ ਵਿਸ਼ੇਸ਼ਣ, ਸੀ ਪੜਨਾਂਵ ਤੇ ਡੀ ਕਿਰਿਆ। ਹਾਂਜੀ, ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ ਕਿ ਕਰਨਾ, ਖਾਣਾ ਤੇ ਲਿਖਣਾ ਕੀ ਹੈ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਦਿੱਤਾ ਹੈ ਜੀ, ਬਿਲਕੁਲ ਸਹੀ, ਕਿਰਿਆ। ਮਨਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਪੰਜ, ਕਾਰਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਏ ਸੱਤ, ਬੀ ਛੇ, ਸੀ ਪੰਜ ਤੇ ਡੀ ਅੱਠ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ ਕਿ ਕਾਰਕ ਕਿੰਨੀ ਤਰ੍ਹਾਂ ਦੇ ਹੁੰਦੇ ਹਨ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ।
ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ, ਅੱਠ ਤਰ੍ਹਾਂ ਦੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੇ। ਗੇਂਦਾ ਸ਼ਬਦ ਨੂੰ ਸ਼ੁੱਧ ਰੂਪ ਦੇਣ ਲਈ ਕਿਹੜੇ ਲਗਾਖਰ ਦੀ ਵਰਤੋਂ ਕੀਤੀ ਜਾਵੇਗੀ? ਆਪਸ਼ਨ ਏ ਬਿੰਦੀ, ਬੀ ਟਿੱਪੀ, ਸੀ ਅਦਕ ਤੇ ਡੀ ਕੰਨਾ। ਮਨਪ੍ਰੀਤ ਭੁੱਲਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਜੀ ਇਸ ਦਾ? ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ। ਇੱਥੇ ਕੀ ਹੈ, ਬਿੰਦੀ ਦੀ ਜਿਹੜੀ ਵਰਤੋਂ ਹੈ ਉਹ ਕੀਤੀ ਜਾਂਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਤ ਤੇ। ਕਿਹੜਾ ਸ਼ਬਦ ਸਮਾਸੀ ਨਹੀਂ ਹੈ? ਆਪਸ਼ਨ ਏ ਗਰਮ ਸਰਦ, ਬੀ ਗਰਮ ਠੰਡਾ, ਸੀ ਗਰਮ ਗਰਮ ਤੇ ਡੀ ਗਰਮ ਪਾਣੀ। ਗਰਮ ਪਾਈ ਹੈ ਜੀ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਦੇ ਦਿਓ ਜੀ। ਕਿਹੜਾ ਸ਼ਬਦ ਸਮਾਸੀ ਨਹੀਂ ਹੈ, ਉਸ ਚੀਜ਼ ਦਾ ਉੱਤਰ ਦੇਣਾ ਹੈ ਜੀ ਆਪਾਂ। ਤਾਂ ਇੱਥੇ ਜੀ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ। ਗਰਮ ਪਾਈ ਜਿਹੜਾ ਹੈ ਉਹ ਆਪਣਾ ਸਮਾਸੀ ਸ਼ਬਦ, ਸਹੀ ਤਰੀਕੇ ਦਾ ਸਮਾਸੀ ਸ਼ਬਦ ਨਹੀਂ ਹੈ। ਤੇ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅੱਠ। ਆਪੇ ਛਾਬੜੀਏ ਤੈਨੂੰ ਡੈਸ਼, ਅਖਾਣ ਪੂਰਾ ਕਰੋ। ਏ ਸੰਗਲਾਂ ਨਾਲ ਬੰਨੀਏ, ਬੀ ਕੌਣ ਛੁਡਾਵੇ, ਸੀ ਕੋਈ ਨਾ ਪਛਾਣੇ ਤੇ ਡੀ ਕੌਣ ਵਸਾਵੇ। ਹਾਂਜੀ, ਪ੍ਰਸ਼ਨ ਨੰਬਰ ਅੱਠ ਦੇ ਲਈ ਕਰ ਦਿਓ ਜੀ ਉੱਤਰ ਜੀ। ਤੇ ਜੀ ਜਿਨ੍ਹਾਂ ਨੇ ਇੱਥੇ ਉੱਤਰ ਡੀ ਦਿੱਤਾ ਹੈ, ਬਿਲਕੁਲ ਸਹੀ, ਕਿ ਜਿਹੜਾ ਹੈ, ਸੌਰੀ, ਬੀ ਆਪਸ਼ਨ ਬਿਲਕੁਲ ਕਰੈਕਟ ਰਹੇਗਾ ਜੀ, ਬੀ ਕੌਣ ਛੁਡਾਵੇ, ਆਪੇ ਛਾਬੜੀਏ ਤੈਨੂੰ ਕੌਣ ਛੁਡਾਵੇ, ਇਹ ਅਖਾਣ ਹੈ ਜਿਹੜਾ ਸਹੀ ਬਣਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਨੌ। ਦੁਆਬੀ ਕਿਸ ਜ਼ਿਲ੍ਹੇ ਦੀ ਭਾਸ਼ਾ ਹੈ? Option A Amritsar, B Patiala, C Jalandhar ਤੇ ਡੀ ਫਰੀਦਕੋਟ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੀ ਦੁਆਬੀ ਹੈ ਉਹ ਕਿਸ ਜ਼ਿਲ੍ਹੇ ਦੀ ਭਾਸ਼ਾ ਹੈ?
ਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਸੀ, ਉਹ ਬਿਲਕੁਲ ਸਹੀ ਹਨ। ਜਲੰਧਰ ਦੀ ਭਾਸ਼ਾ ਹੈ ਜੀ ਦੁਆਬੀ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਦਸ। ਕਿਰਦੰਤ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ ਪੰਜ, ਬੀ ਚਾਰ, ਸੀ ਤਿੰਨ ਤੇ ਡੀ ਦੋ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ। ਤਾਂ ਇੱਥੇ ਜੀ ਉੱਤਰ ਹੈ ਜਿਹੜਾ ਉਹ ਮਿਕਸ ਆ ਰਿਹਾ, ਕੋਈ ਤਿੰਨ ਕਹਿ ਰਿਹਾ, ਕੋਈ ਚਾਰ ਕਹਿ ਰਿਹਾ। ਸੋ ਜਿਹੜਾ ਆਪਾਂ ਕਾਰਦੰਤਕ ਪੜ੍ਹਿਆ ਜੀ, ਉਹ ਆਪਾਂ ਪੜ੍ਹਿਆ ਚਾਰ ਤਰ੍ਹਾਂ ਦਾ। ਜਿਹੜਾ ਕਾਰਦੰਤਕ ਹੈ ਉਹਦੀਆਂ ਚਾਰ ਕਿਸਮਾਂ ਹੁੰਦੀਆਂ ਨੇ, ਕਿਰਦੰਤ ਜਾਂ ਕਾਰਦੰਤ ਕਹਿ ਲਓ। ਇੱਕ ਭਾਵ ਅਰਥਕ ਕਾਰਦੰਤਕ, ਭੂਤ ਕਾਰਦੰਤਕ, ਵਰਤਮਾਨ ਕਾਰਦੰਤਕ ਤੇ ਪੂਰਵਕ ਪੂਰਵ ਭਾਵ ਕਰ ਪੂਰਵ ਪੂਰਕ ਭਾਵ ਕਰ ਕਾਰਦੰਤਕ। ਸੋ ਕਾਰਦੰਤਕ ਚਾਰ ਤਰ੍ਹਾਂ ਦੇ ਹੁੰਦੇ ਹਨ ਜੀ। ਤਾਂ ਇੱਥੇ ਜਿਹੜੀ ਆਪਸ਼ਨ ਹੈ ਬੀ ਬਿਲਕੁਲ ਕਰੈਕਟ ਰਹੇਗੀ ਜੀ। ਤਾਂ ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਗਿਆਰਾਂ ਵੱਲ। ਦੁਸ਼ਮਣ, ਵੈਰੀ, ਸ਼ਤਰੂ ਸ਼ਬਦਾਂ ਦਾ ਹੋਰ ਕਿਹੜਾ ਸਮਾਨਾਰਥੀ ਹੋ ਸਕਦਾ ਹੈ? ਆਪਸ਼ਨ ਏ ਵਿਰੋਧੀ, ਬੀ ਵੱਡਾ, ਸੀ ਛੋਟਾ, ਡੀ ਭੈੜਾ। ਹਾਂਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਵੈਸੇ ਮੇਨ ਚਾਹੇ ਤੁਸੀਂ ਤਿੰਨ ਕਹਿ ਲਓ, ਪਰ ਜਿਹੜਾ ਪੂਰਵਕ ਭੂ ਕਾਰਦੰਤਕ ਹੈ ਉਹ ਵੀ ਮਤਲਬ ਕਿ ਇੱਕ ਕਿਸਮ ਮੰਨੀ ਜਾਂਦੀ ਹੈ। ਸੋ ਆਪਾਂ ਚਾਰ ਜਿਹੜੀਆਂ ਇਹ ਕਾਰਦੰਤਕ ਦੀਆਂ ਕਿਸਮਾਂ ਕੀਤੀ ਕੀਤੀਆਂ ਹਨ, ਤੇ ਤੁਸੀਂ ਆਪਣੀ ਜਿਹੜੀ ਵੀਡੀਓ ਹੈ ਪੰਜਾਬੀ ਵਿਆਕਰਣ ਵਾਲੀ ਉਹ ਦੇਖ ਸਕਦੇ ਹੋ, ਉਹਦੇ ਵਿੱਚ ਫੁੱਲ ਐਕਸਪਲੇਨ ਤੇ ਸਾਰੇ ਸੈਂਟੈਂਸ ਵੀ ਕਰਵਾਏ ਹੋਏ ਹਨ ਜੀ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ। ਤਾਂ ਇਹ ਉੱਤਰ ਬਿਲਕੁਲ ਸਹੀ ਹੋਏਗਾ, ਵਿਰੋਧੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਬਾਰਾਂ। ਲੱਤ ਅੜਾਉਣੀ ਮੁਹਾਵਰੇ ਦਾ ਕੀ ਅਰਥ ਹੈ? ਆਪਸ਼ਨ ਏ ਸੰਭਾਲਿਆ ਨਾ ਜਾਣਾ, ਬੀ ਚੁਗਲੀ ਕਰਨੀ, ਸੀ ਸਿਰਫ ਸਿਫਤ ਕਰਨੀ ਤੇ ਡੀ ਖਾਮਖਾ ਦਖਲ ਦੇਣਾ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਜੀ, ਤੇ ਜਿਹੜਾ ਨੇ ਉੱਤਰ ਇੱਥੇ ਡੀ ਕੀਤਾ ਹੈ, ਖਾਮਖਾ ਦਖਲ ਦੇਣਾ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤੇਰਾਂ।
ਪੁਆਧੀ ਕੀ ਹੈ? ਆਪਸ਼ਨ ਏ ਭਾਸ਼ਾ, ਬੀ ਟਕਸਾਲੀ ਭਾਸ਼ਾ, ਸੀ ਵਿਆਕਰਣ ਤੇ ਡੀ ਉਪਭਾਸ਼ਾ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਕਿ ਪੁਆਧੀ ਕੀ ਹੈ। ਅਸੀਂ ਇਸ ਨੂੰ ਭਾਸ਼ਾ ਮੰਨਦੇ ਹਾਂ, ਟਕਸਾਲੀ ਭਾਸ਼ਾ ਮੰਨਦੇ ਹਾਂ, ਵਿਆਕਰਣ ਮੰਨਦੇ ਹਾਂ ਜਾਂ ਫਿਰ ਅਸੀਂ ਇਸ ਨੂੰ ਉਪਭਾਸ਼ਾ ਮੰਨਦੇ ਹਾਂ। ਤਾਂ ਜੀ ਜਿਨ੍ਹਾਂ ਨੇ ਇੱਥੇ ਉੱਤਰ ਡੀ ਕੀਤਾ ਹੈ ਉਹ ਸਹੀ ਮੰਨਿਆ ਜਾਵੇਗਾ। ਭਾਸ਼ਾ ਤਾਂ ਹੈ ਪਰ ਉਪਭਾਸ਼ਾ ਦੇ ਰੂਪ ਦੇ ਵਿੱਚ ਅਸੀਂ ਇਸ ਨੂੰ ਵਰਤਦੇ ਹਾਂ। ਤਾਂ ਪ੍ਰਸ਼ਨ ਨੰਬਰ ਤੇਰਾਂ ਦੇ ਲਈ ਆਪਸ਼ਨ ਡੀ ਬਿਲਕੁਲ ਸਹੀ ਉੱਤਰ ਰਹੇਗਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਦਾਂ। ਕਿਹੜਾ ਸ਼ਬਦ ਜ਼ੁਲਮ ਸ਼ਬਦ ਦਾ ਸਮਾਨਾਰਥੀ ਹੈ? ਆਪਸ਼ਨ ਏ ਕਤਲ, ਬੀ ਅਤਿਆਚਾਰ, ਸੀ ਪਾਪ ਤੇ ਡੀ ਪੁੰਨ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰ ਦਿਓ ਜੀ ਕਿ ਸਹੀ ਸਮਾਨਾਰਥੀ ਸ਼ਬਦ ਕਿਹੜਾ ਹੈ ਜ਼ੁਲਮ ਸ਼ਬਦ ਦਾ। ਤੇ ਜੀ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਬੀ ਬਿਲਕੁਲ ਸਹੀ ਹਨ, ਅਤਿਆਚਾਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਦਰਾਂ। ਪੱਗ ਲਾਹੁਣੀ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਬੇਇੱਜ਼ਤੀ ਕਰਨੀ, ਬੀ ਆਦਰ ਕਰਨਾ, ਸੀ ਗਾਲ ਕੱਢਣੀ ਤੇ ਡੀ ਨੁਕਸਾਨ ਕਰਨਾ। ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਆਨਸਰ ਆਏਗਾ ਕਿ ਪੱਗ ਲਾਹੁਣੀ ਮੁਹਾਵਰੇ ਦਾ ਅਰਥ ਕੀ ਹੈ? ਤੇ ਜੀ ਜਿਨ੍ਹਾਂ ਨੇ ਇੱਥੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਪੱਗ ਲਾਹੁਣੀ ਦਾ ਭਾਵ ਹੈ ਬੇਇੱਜ਼ਤੀ ਕਰਨੀ। ਅੱਗੇ ਜੀ ਪ੍ਰਸ਼ਨ ਸੋਲਾਂ, ਹੇਠ ਲਿਖਿਆ ਵਿੱਚੋਂ ਸ਼ੁੱਧ ਸ਼ਬਦ ਚੁਣੋ। ਤਾਂ ਚਾਰ ਆਪਸ਼ਨਾਂ ਤੁਹਾਡੇ ਸਾਹਮਣੇ ਹਾਜ਼ਰ ਨੇ ਜੀ, ਤਾਂ ਇਹਨਾਂ ਦੇ ਵਿੱਚੋਂ ਸਹੀ ਦੱਸਣਾ ਹੈ ਜੀ ਕਿਹੜੇ ਜਿਹੜੇ ਸ਼ਬਦ ਜੋੜ ਆ ਉਹ ਬਿਲਕੁਲ ਸਹੀ ਹੈ। ਮੁੱਢ ਸ਼ਬਦ ਪਾਇਆ ਗਿਆ ਜੀ, ਤਾਂ ਮੁੱਢ ਕਿਹੜੇ ਤਰੀਕੇ ਦੇ ਨਾਲ ਸਹੀ ਮੰਨਿਆ ਜਾਏਗਾ, ਆਪਾਂ ਉਹ ਉੱਤਰ ਦੱਸਣਾ ਹੈ। ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ ਹੈ। ਮੁੱਢ ਸ਼ਬਦ ਦੇ ਜਿਹੜੇ ਹੈ ਸ਼ਬਦ ਜੋੜ ਹੈ ਮੰਮੇ ਔਂਕੜ ਉੱਤੇ ਅਧਿਕ ਤੇ ਢੱਡਾ ਢੋਲ ਵਾਲਾ ਮੁੱਢ। ਅੱਗੇ ਜੀ ਪ੍ਰਸ਼ਨ ਸਤਾਰਾਂ, ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ ਚਾਰ, ਬੀ ਤਿੰਨ, ਸੀ ਦੋ ਤੇ ਡੀ ਪੰਜ। ਬਿਲਕੁਲ ਮਨਜੀਤ ਜੀ, ਲੱਕੜ ਦਾ ਮੁੱਢ ਹੁੰਦਾ ਜਿਵੇਂ। ਪਰਿਵਾਰ ਦੇ ਵਿੱਚ ਸਭ ਤੋਂ ਵੱਡੇ ਇਨਸਾਨ ਨੂੰ, ਵੱਡੀ ਉਮਰ ਦੇ ਇਨਸਾਨ ਨੂੰ ਆਪਾਂ ਮੁੱਢ ਕਹਿ ਦਿੰਦੇ ਹਾਂ ਵੀ ਪਰਿਵਾਰ ਦਾ ਇਹ ਮੁੱਢ ਹੈ, ਮੋਢੀ ਬੰਦਾ ਹੈ। ਹਾਂਜੀ, ਸੋ ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ ਕਿ ਬੀ ਜਾਂ ਸੀ ਉੱਤਰ ਕਿਹੜਾ ਜਿਹੜਾ ਹੈ ਉਹ ਸਹੀ ਮੰਨਿਆ ਜਾਏਗਾ।
ਇੱਥੇ ਨਾ ਦੋਵੇਂ ਹੀ ਉੱਤਰ ਸਹੀ ਹੋ ਸਕਦੇ ਆ, ਬੀ ਜਾਂ ਸੀ। ਜਿਹੜੇ ਸੰਬੰਧਕ ਆਪਾਂ ਵੈਸੇ ਤਾਂ ਦੋ ਤਰ੍ਹਾਂ ਦੇ ਹੀ ਮੰਨਦੇ ਆ, ਪੂਰਨ ਤੇ ਅਪੂਰਨ, ਪਰ ਜਿਹੜੇ ਦੁਬਾਜਰੇ ਆ ਉਹ ਵੀ ਗਿਣ ਲਏ ਜਾਂਦੇ ਆ। ਸੋ ਜਿਹੜਾ ਆਪਸ਼ਨ ਹੈ ਇਸ ਦੇ ਅਕੋਰਡਿੰਗਲੀ ਜਿਹੜਾ ਬੀ ਆਪਸ਼ਨ ਹੈ ਉਹ ਅਸੀਂ ਕਰੈਕਟ ਮੰਨਾਂਗੇ। ਵੈਸੇ ਉਹਨਾਂ ਨੇ ਉੱਤਰ ਸੀ ਦਿੱਤਾ ਹੋਇਆ ਸੀਗਾ ਵੀ ਦੋ ਹੈ, ਪੂਰਨ ਤੇ ਪੂਰਨ ਤੇ ਅਪੂਰਨ, ਪਰ ਅਸੀਂ ਜਿਹੜੇ ਵਰਤਦੇ ਆ ਉਹ ਤਿੰਨੇ ਵਰਤਦੇ ਆ। ਦੁਬਾਜਰੇ ਵੀ ਜਦੋਂ ਪੂਰਨ ਤੇ ਅਪੂਰਨ ਸੰਬੰਧਕ ਇਕੱਠੇ ਹੀ ਇੱਕ ਵਾਕ ਦੇ ਵਿੱਚ ਵਰਤ ਲਏ ਜਾਂਦੇ ਆ ਤਾਂ ਉਹਨਾਂ ਨੂੰ ਅਸੀਂ ਦੁਬਾਜਰੇ ਸੰਬੰਧਕ ਕਹਿ ਦਿੰਦੇ ਆ। ਠੀਕ ਹੈ ਜੀ, ਸੋ ਇੱਥੇ ਜਿਹੜਾ ਉੱਤਰ ਆਪਾਂ ਬੀ ਸਹੀ ਮੰਨਾਂਗੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਰਾਂ। ਕਰ, ਖਾ, ਸੁਣ ਕੀ ਹਨ? ਆਪਸ਼ਨ ਏ ਧਾਤੂ, ਬੀ ਕਿਰਿਆਵਾਂ, ਸੀ ਨਾਂਵ ਤੇ ਡੀ ਵਿਸ਼ੇਸ਼ਣ। ਪਵਨਦੀਪ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਦੇ ਦਿਓ ਜੀ। ਕਰ, ਖਾ ਤੇ ਸੁਣ ਕੀ ਹਨ? ਇੱਥੇ ਵੀ ਉੱਤਰ ਮਿਕਸ ਆ ਰਿਹਾ ਹੈ ਨਾ, ਏ ਤੇ ਬੀ। ਵੈਸੇ ਤਾਂ ਇਹ ਧਾਤੂ ਸ਼ਬਦ ਬਣਦੇ ਆ ਕਿ ਕਰ ਤੋਂ ਕਰਨਾ, ਕਰਾਉਣਾ, ਖਾ ਤੋਂ ਖਾਣਾ, ਜਿਹੜੇ ਮੇਨ ਸ਼ਬਦ ਆ ਸਾਡੇ ਕੋਲੇ ਧਾਤੂ ਹੈ, ਤਾਂ ਇੱਥੇ ਦੋਵੇਂ ਉੱਤਰ ਹੀ ਸਹੀ ਬਣਦੇ ਆ। ਪਰ ਇਹ ਨਾ paper P triple S B ਦੇ ਪੇਪਰ 'ਚ ਆਇਆ ਸੀਗਾ ਵਿਆਕਰਣ ਦੇ ਵਿੱਚ, ਤਾਂ ਉਹਨਾਂ ਨੇ ਉੱਤਰ ਬੀ ਸਹੀ ਦਿੱਤਾ, ਇੱਥੇ ਕਿਰਿਆਵਾਂ ਮੰਨਿਆ ਇਹਨਾਂ ਨੂੰ, ਪਰ ਇਹ ਅਸਲ ਦੇ ਵਿੱਚ ਧਾਤੂ ਹਨ, ਕਿਉਂਕਿ ਕਰ ਤੋਂ ਕਰਨਾ ਬਣੇਗਾ, ਖਾ ਤੋਂ ਖਾਣਾ ਬਣੇਗਾ, ਸੁਣ ਤੋਂ ਸੁਣਨਾ ਬਣੇਗਾ। ਕਿਰਿਆ ਦਾ ਸਭ ਤੋਂ ਮੁੱਢਲਾ ਰੂਪ ਹੈ ਸੁਣ, ਤਾਂ ਧਾਤੂ ਹਨ ਤੇ ਕਿਰਿਆਵਾਂ, ਜੇ ਦੋਵੇਂ ਆਪਸ਼ਨ ਹੈ ਤਾਂ ਇੱਥੇ ਗ੍ਰੇਸ ਮਾਰਕਸ ਮਿਲਣਾ ਚਾਹੀਦਾ, ਕਿਉਂਕਿ ਤੂੰ ਇਹ ਕੰਮ ਕਰ ਆਪਾਂ ਇੱਦਾਂ ਬੋਲਦੇ ਹਾਂ ਤਾਂ ਉੱਥੇ ਉਹ ਕਿਰਿਆ ਦਾ ਰੂਪ ਹੈ, ਪਰ ਧਾਤੂ ਕਿਰਿਆ ਦਾ ਰੂਪ ਹੈ। ਸੋ ਜਿਹੜੀਆਂ ਆਪਸ਼ਨਸ ਨੇ ਇੱਥੇ ਉਸ ਅਕੋਰਡਿੰਗਲੀ ਸਹੀ ਨਹੀਂ ਬਣੀਆਂ, ਜਾਂ ਤਾਂ ਏ ਤੇ ਬੀ ਦੋਵੇਂ ਉੱਤਰ ਬਣਦੇ ਆ, ਜਾਂ ਫਿਰ ਦੋਵਾਂ ਦੇ ਵਿੱਚੋਂ ਆਪਸ਼ਨਸ ਦੇ ਵਿੱਚ ਹੀ ਕੋਈ ਇੱਕ ਜਿਹੜਾ ਪ੍ਰਸ਼ਨ ਹੈ ਉਹ ਆਉਣਾ ਚਾਹੀਦਾ ਸੀ। ਬਿਲਕੁਲ ਜੀ, ਪਰ ਆਪਾਂ ਜਿਵੇਂ ਕਹਿੰਦੇ ਵੀ ਤੂੰ ਇਹ ਕੰਮ ਕਰ ਦੇ, ਹਨਾ, ਤਾਂ ਉੱਥੇ ਕਰ ਹੈ ਜਿਹੜਾ ਉੱਥੇ ਕਿਰਿਆ ਦਾ ਰੂਪ ਹੀ ਹੈ ਨਾ। ਸੋ ਇਸ ਕਰਕੇ ਤੂੰ ਇਹ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਤਾਂ ਹੀ ਤਾਂ ਜੀ ਆਪਾਂ ਤੁਹਾਨੂੰ ਦੋਵੇਂ ਚੀਜ਼ਾਂ ਕਲੀਅਰ ਕਰਤੀਆਂ। ਇਹ ਆਪਣੇ ਜਿਹੜਾ P triple S B ਦਾ ਪੇਪਰ ਹੋਇਆ ਨਾ, ਉਹਦੇ ਵਿੱਚ ਜਿਹੜਾ ਪ੍ਰਸ਼ਨ ਆਇਆ ਸੀ, ਉਹਨਾਂ ਨੇ ਜਿਹੜਾ ਉੱਤਰ ਆ ਉਹ ਬੀ ਦਿੱਤਾ ਹੋਇਆ ਉੱਥੇ ਕਿਰਿਆਵਾਂ, ਤਾਂ ਇਸ ਕਰਕੇ ਹੈ ਜੀ। ਤੂੰ ਮੇਰੀ ਗੱਲ ਸੁਣ, ਤਾਂ ਸੁਣ ਇੱਥੇ ਕਿਰਿਆ ਹੀ ਹੋ ਗਈ ਨਾ, ਪਰ ਧਾਤੂ ਕਿਰਿਆ ਆ, ਇਸ ਕਰਕੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ, ਸੋ ਇਹਦੇ ਲਈ ਏ ਤੇ ਬੀ ਦੋਵੇਂ ਹੀ ਸਹੀ ਹੋ ਸਕਦੇ ਆ। ਜੇ ਬੋਰਡ ਦੇ ਅਕੋਰਡਿੰਗਲੀ ਚੱਲਾਂਗੇ ਤਾਂ ਇੱਥੇ ਜਿਹੜਾ ਉੱਤਰ ਹੈ ਬੀ ਸਹੀ ਮੰਨਿਆ ਜਾਊਗਾ। ਜੇ ਆਪਾਂ ਆਪਦੀ ਸਾਇੰਸ ਲਾਉਣੇ ਆ, ਕਹਿ ਲਓ ਆਪਣੀ ਵਿਆਕਰਨ ਲਾਉਣੇ ਆ, ਤਾਂ ਇੱਥੇ ਆਪਸ਼ਨ ਏ ਸਹੀ ਆਊਗਾ। ਸੋ ਅਕੋਰਡਿੰਗ ਟੂ ਬੋਰਡ ਆਪਾਂ ਦੇਖਾਂਗੇ ਉਹ ਕੀ ਆਨਸਰ ਕਰਦੇ ਆ। ਹਾਂਜੀ, ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਉੱਨੀ।
ਹੰਢਣਸਾਰ ਉਤਪੰਨ ਸ਼ਬਦ ਕਿਹੜੀ ਸ਼੍ਰੇਣੀ ਵਿੱਚ ਆਉਂਦਾ ਹੈ? ਆਪਸ਼ਨ ਏ ਸਾਰਥਕ, ਬੀ ਨਿਰਾਰਥਕ, ਸੀ ਸੰਬੰਧਕ ਤੇ ਡੀ ਪਿਛੇਤਰ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਸਹੀ ਹੈ ਜੀ ਇਹਨਾਂ ਚੋਂ? ਹੰਢਣਸਾਰ ਜਿਹੜਾ ਸ਼ਬਦ ਹੈ ਉਹ ਸਾਰਥਕ ਹੈ, ਨਿਰਾਰਥਕ ਹੈ, ਸੰਬੰਧਕ ਹੈ ਜਾਂ ਫਿਰ ਪਿਛੇਤਰ ਹੈ? ਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਡੀ ਬਿਲਕੁਲ ਸਹੀ ਹੈ। ਇਹ ਪਿਛੇਤਰ ਸ਼ਬਦ ਬਣਦਾ ਹੈ ਕਿਉਂਕਿ ਹੰਢਣ ਦੇ ਵਿੱਚ ਜਿਹੜਾ ਸਾਰ ਹੈ ਉਹ ਪਿਛੇਤਰ ਲੱਗਿਆ ਹੋਇਆ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਵੀਹ, ਬੱਚਾ ਦੁੱਧ ਪੀਂਦਾ ਹੈ ਵਾਕ ਦੀ ਕਿਸਮ ਹੈ? ਆਪਸ਼ਨ ਏ ਮਿਸ਼ਰਤ, ਬੀ ਸਧਾਰਨ, ਸੀ ਸੰਯੁਕਤ ਤੇ ਡੀ ਸ਼੍ਰੇਣੀ ਵੰਡ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜਾ ਬੱਚਾ ਦੁੱਧ ਪੀਂਦਾ ਹੈ ਇਹ ਵਾਕ ਕਿਸ ਕਿਸਮ ਦਾ ਹੈ? ਤੇ ਜੀ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਸਧਾਰਨ ਕਿਸਮ ਦਾ ਵਾਕ ਹੈ। ਅੱਗੇ ਜੀ ਪ੍ਰਸ਼ਨ ਇੱਕੀ, ਆਈ ਚਲਾਈ ਕਰਨਾ ਦਾ ਕੀ ਅਰਥ ਹੈ? ਆਪਸ਼ਨ ਏ ਜੋ ਕਮਾਉਣਾ ਸੋ ਖਾ ਲੈਣਾ, ਬੀ ਆਉਣਾ ਤੇ ਜਾਣਾ, ਸੀ ਸੁਨੇਹਾ ਭੇਜਣਾ, ਡੀ ਟੈਲੀਫੋਨ ਕਰਨਾ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇਸ ਦਾ ਕਿ ਆਈ ਚਲਾਈ ਕਰਨਾ ਦਾ ਅਰਥ ਕੀ ਹੈ? ਤੇ ਜੀ ਜਿਨ੍ਹਾਂ ਨੇ ਉੱਤਰ ਇੱਥੇ ਕੀਤਾ ਹੈ ਏ ਉਹ ਬਿਲਕੁਲ ਸਹੀ ਹਨ, ਜੋ ਕਮਾਉਣਾ ਸੋ ਖਾ ਲੈਣਾ ਅਰਥ ਹੈ ਆਈ ਚਲਾਈ ਕਰਨਾ ਦਾ। ਅੱਗੇ ਜੀ ਪ੍ਰਸ਼ਨ ਬਾਈ, ਸ਼ੁੱਧ ਮੁਹਾਵਰਾ ਚੁਣੋ। ਸਾਹ ਸੁੱਕਣਾ, ਸਾਹ ਰੁਕਦਾ, ਸਾਹ ਮੁੱਕਣਾ, ਸਾਹ ਲੈਣਾ। ਤਾਂ ਇੱਥੇ ਮੁਹਾਵਰਾ ਕਿਹੜਾ ਬਣਦਾ ਹੈ ਉਹਦਾ ਉੱਤਰ ਕਰ ਦਿਓ ਜੀ ਪ੍ਰਸ਼ਨ ਨੰਬਰ ਬਾਈ ਦੇ ਲਈ ਕਿ ਸ਼ੁੱਧ ਮੁਹਾਵਰਾ ਕਿਹੜਾ ਹੈ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ, ਸਾਹ ਸੁੱਕਣਾ, ਆਪਸ਼ਨ ਏ ਬਿਲਕੁਲ ਸਹੀ ਰਹੇਗਾ। ਅੱਗੇ ਜੀ ਪ੍ਰਸ਼ਨ ਤੇਈ, ਸੁਰਜੀਤ ਖੇਡਦਾ ਹੈ ਕਿਹੜਾ ਕਾਲ ਹੈ? ਆਪਸ਼ਨ ਏ ਭੂਤਕਾਲ, ਬੀ ਵਰਤਮਾਨ ਕਾਲ, ਸੀ ਭਵਿੱਖਤ ਕਾਲ, ਡੀ ਅੰਤਕਾਲ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰ ਦਿਓ ਜੀ ਕਿ ਸੁਰਜੀਤ ਖੇਡਦਾ ਹੈ ਕਾਲ ਦੀ ਕਿਹੜੀ ਕਿਸਮ ਬਣਦੀ ਹੈ? ਜੀ ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਬੀ ਉਹ ਬਿਲਕੁਲ ਸਹੀ ਹਨ, ਵਰਤਮਾਨ ਕਾਲ ਦਾ ਇਹ ਵਾਕ ਹੈ। ਅੱਗੇ ਜੀ ਪ੍ਰਸ਼ਨ ਚੌਵੀ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ ਚਾਰ, ਬੀ ਪੰਜ, ਸੀ ਅੱਠ ਤੇ ਡੀ ਸੱਤ। Aman Dhaliwal ji, very good evening. ਸੋ ਦੇਖੋ ਜੀ, ਇਹ ਜਿਹੜਾ ਪ੍ਰਸ਼ਨ ਹੈ ਆਪਣੀਆਂ ਮੈਨੂੰ ਲੱਗਦਾ ਪੰਜ ਛੇ ਕਲਾਸਿਸ ਦੇ ਵਿੱਚ ਜਿਹੜਾ ਰਿਪੀਟ ਹੋ ਗਿਆ। ਹਰ ਦੂਜੀ ਤੀਜੀ ਕਲਾਸ ਦੇ ਵਿੱਚ ਇਹ ਵਾਲਾ ਕੁਐਸਚਨ ਰਿਪੀਟ ਹੋ ਜਾਂਦਾ। ਕਿੰਨੇ ਰਿਪੀਟ ਤੇ ਪੁੱਛੇ ਜਾਂਦੇ ਆ ਜਿਹੜੇ ਪੰਜਾਬ ਦੇ ਵਿੱਚ ਪੇਪਰ ਹੁੰਦੇ ਆ। ਕਿਰਿਆ ਵਿਸ਼ੇਸ਼ਣ ਅੱਠ ਕਿਸਮਾਂ ਦਾ ਹੁੰਦਾ, ਬਿਲਕੁਲ ਸਹੀ। ਅੱਗੇ ਜੀ ਪ੍ਰਸ਼ਨ ਪੱਚੀ, ਖਾ ਪੀ ਉੱਠਣਾ ਜਾਗਣਾ ਆਦਿ ਸ਼ਬਦ ਕੀ ਹਨ? ਆਪਸ਼ਨ ਏ ਪੜਨਾਂਵ, ਬੀ ਨਾਂਵ, ਸੀ ਕਿਰਿਆ ਤੇ ਡੀ ਵਿਸ਼ੇਸ਼ਣ। ਹਾਂਜੀ, ਹੁਣ ਇੱਥੇ ਪ੍ਰਸ਼ਨ ਨੰਬਰ ਪੱਚੀ ਦੇ ਲਈ ਸਹੀ ਉੱਤਰ ਕਰ ਦਿਓ ਜੀ, ਕੀ ਬਣਦਾ ਹੈ ਇਸ ਦਾ ਉੱਤਰ? ਇਹ ਕੁਐਸਚਨ ਹੈ ਤਾਂ ਪਹਿਲੇ ਵਰਗਾ ਹੀ, ਪਰ ਇਹਦੇ ਵਿੱਚ ਜਿਹੜੀਆਂ ਆਪਸ਼ਨਸ ਹੈ ਉਹ ਕਲੀਅਰ ਹੈ। ਠੀਕ ਹੈ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਸੀ ਬਿਲਕੁਲ ਸਹੀ ਹੈ, ਕਿਰਿਆਵਾਂ। ਕਿਰਿਆ ਸ਼ਬਦ ਹੈ ਸਾਡੇ ਕੋਲੇ ਖਾ ਪੀ ਤੇ ਉੱਠਣਾ। ਹੁਣ ਖਾ ਪੀ ਤੇ ਉੱਠਣਾ ਜਿਹੜਾ ਸ਼ਬਦ ਹੈ ਇਹ ਸਾਡੇ ਕੋਲੇ ਧਾਤੂ ਜਾਂ ਮੂਲ ਸ਼ਬਦ ਹੈ, ਪਰ ਇਹਦੇ ਵਿੱਚ ਹੁਣ ਧਾਤੂ ਸ਼ਬਦ ਨਹੀਂ ਆਇਆ, ਤਾਂ ਸਿੱਧਾ ਪਤਾ ਹੈ ਵੀ ਇਹ ਜਿਹੜਾ ਉੱਤਰ ਹੈ ਇਹਦਾ ਕਿਰਿਆਵਾਂ ਹੀ ਸਹੀ ਮੰਨਿਆ ਜਾਵੇਗਾ। ਸੋ ਪ੍ਰਸ਼ਨ ਨੰਬਰ ਪੱਚੀ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ। ਅੱਗੇ ਜੀ ਪ੍ਰਸ਼ਨ ਨੰਬਰ ਛੱਬੀ, ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਬੋਲੀ, ਬੀ ਉਪਬੋਲੀ, ਸੀ ਭਾਸ਼ਾ ਤੇ ਡੀ ਟਕਸਾਲੀ ਭਾਸ਼ਾ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਕਰ ਦਿਓ ਜੀ। ਇਲਾਕੇ ਦੇ ਆਧਾਰ ਤੇ ਜਿਹੜੀ ਬੋਲੀ ਬੋਲੀ ਜਾਂਦੀ ਹੈ ਉਸ ਦਾ ਉਸ ਨੂੰ ਅਸੀਂ ਕੀ ਕਹਿੰਦੇ ਹਾਂ ਜੀ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਉਪਭਾਸ਼ਾ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਸਤਾਈ। ਹੁਣ ਇਹਦੇ ਵਿੱਚੋਂ ਸ਼ੁੱਧ ਸ਼ਬਦ ਜੋੜ ਚੁਣੋ ਜੀ, ਕਿਹੜਾ ਹੈ? ਆਪਣਾ ਜਿਹੜਾ ਸ਼ਬਦ ਹੈ ਉਹ ਕਿਹੜੇ ਸ਼ਬਦ ਜੋੜਾਂ ਵਾਲਾ ਬਿਲਕੁਲ ਸਹੀ ਹੈ? ਸਪੈਲਿੰਗ ਕਿਹੜੇ ਸਹੀ ਹਨ ਆਪਣਾ ਸ਼ਬਦ ਦੇ? ਤੇ ਜੀ ਇੱਥੇ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ, ਆੜੇ ਕੰਨਾ ਪੱਪਾ ਤੇ ਨਾਣੇ ਕੰਨਾ ਆਪਣਾ। ਪ੍ਰਸ਼ਨ ਸਤਾਈ ਦੇ ਲਈ ਆਪਸ਼ਨ ਏ ਕਰੈਕਟ ਆਨਸਰ। ਨਹੀਂ ਲੱਗਦਾ ਜੀ, ਧਿਆਨ ਨਾਲ ਦੇਖੋ, ਆੜੇ ਕੰਨਾ ਪੱਪਾ ਨਾਣੇ ਕੰਨਾ ਆਪਣਾ। ਅਮਨ ਜੀ, ਆਪਣਾ ਜਿਹੜਾ ਸ਼ਬਦ ਹੈ ਆਪਸ਼ਨ ਏ ਵਾਲਾ ਬਿਲਕੁਲ ਕਰੈਕਟ ਹੈ। ਅੱਗੇ ਜੀ ਪ੍ਰਸ਼ਨ ਅਠਾਈ, ਸਹੀ ਸਮਾਸੀ ਸ਼ਬਦ ਚੁਣੋ। ਆਪਸ਼ਨ ਏ ਹਾਲ ਸਹਿਤ, ਬੀ ਹਾਲ ਤੌਰ, ਸੀ ਹਾਲ ਦੌੜ ਤੇ ਡੀ ਹਾਲ ਚਾਲ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਕਰ ਦਿਓ ਜੀ, ਕੀ ਬਣੇਗਾ ਇਸ ਦਾ ਸਹੀ ਉੱਤਰ? ਸਹੀ ਸਮਾਸੀ ਸ਼ਬਦ ਦੱਸਣਾ ਹੈ ਜੀ ਅਸੀਂ, ਕਿਹੜਾ ਬਣਦਾ ਹੈ? ਹਾਂਜੀ, ਤਾਂ ਇੱਥੇ ਜਿਨ੍ਹਾਂ ਦਾ ਉੱਤਰ ਡੀ ਆਇਆ ਹੈ ਜੀ ਬਿਲਕੁਲ ਸਹੀ, ਹਾਲ ਚਾਲ ਜਿਹੜਾ ਹੈ ਸਹੀ ਸਮਾਸੀ ਸ਼ਬਦ ਹੈ। ਅੱਗੇ ਜੀ ਪ੍ਰਸ਼ਨ ਉਨੱਤੀ, ਜਿਹੜੇ ਸ਼ਬਦ ਵਾਕ ਵਿੱਚ ਇਕੱਲਿਆਂ ਹੀ ਹੋਰਨਾਂ ਸ਼ਬਦਾਂ ਨਾਲ ਸੰਬੰਧ ਦੱਸਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਮਿਸ਼ਰਿਤ ਸੰਬੰਧਕ, ਬੀ ਪੂਰਨ ਸੰਬੰਧਕ, ਸੀ ਅਪੂਰਨ ਸੰਬੰਧਕ ਤੇ ਡੀ ਸੰਯੁਕਤ ਸੰਬੰਧਕ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੇ ਵਾਕ ਦੇ ਵਿੱਚ ਇਕੱਲੇ ਹੀ ਸ਼ਬਦਾਂ ਦਾ ਸੰਬੰਧ ਦੱਸਦੇ ਆ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਤਾਂ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਉਹਨਾਂ ਨੂੰ ਅਸੀਂ ਪੂਰਨ ਸੰਬੰਧਕ ਕਹਿੰਦੇ ਹਾਂ। ਅੱਗੇ ਜੀ ਪ੍ਰਸ਼ਨ ਤੀਹ, ਰੂਪ ਦੇ ਆਧਾਰ ਤੇ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? ਆਪਸ਼ਨ ਏ ਪੰਜ, ਬੀ ਤਿੰਨ, ਸੀ ਚਾਰ ਤੇ ਡੀ ਦੋ। ਸੋ ਰੂਪ ਦੇ ਆਧਾਰ ਤੇ ਜਿਹੜੇ ਯੋਜਕ ਹੈ ਉਹ ਕਿੰਨੇ ਹਨ? ਤੇ ਜੀ ਪ੍ਰਸ਼ਨ ਨੰਬਰ ਤੀਹ ਦੇ ਲਈ ਜਿਨ੍ਹਾਂ ਦਾ ਉੱਤਰ ਡੀ ਆਇਆ ਹੈ ਉਹ ਬਿਲਕੁਲ ਸਹੀ ਹਨ। ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਸਮਾਨ ਯੋਜਕ ਤੇ ਇੱਕ ਅਧੀਨ ਯੋਜਕ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਤੀਹ ਪ੍ਰਸ਼ਨ ਵਿਆਕਰਣ ਦੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਪਸੰਦ ਆਈ ਹੋਊਗੀ ਤੇ ਆਪਣੇ ਜਿਹੜੇ ਵਿਦਿਆਰਥੀ ਨਹੀਂ ਵੀ ਆਏ ਇਸ ਕਲਾਸ ਦੇ ਵਿੱਚ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਉਹ ਵੀ ਇਸ ਕਲਾਸ ਨੂੰ ਦੇਖ ਸਕਣ। ਤੇ ਜੀ ਹੁਣ ਕਿਸੇ ਦਾ ਕੋਈ ਪ੍ਰਸ਼ਨ, ਕੋਈ ਸਵਾਲ, ਕੋਈ ਸੁਝਾਅ ਹੈ ਤਾਂ ਉਹ ਦੱਸ ਪੁੱਛ ਸਕਦਾ ਹੈ, ਨਹੀਂ ਤਾਂ ਫਿਰ ਇੱਥੇ ਹੀ ਦਿੰਦੇ ਹਾਂ ਜੀ ਕਲਾਸ ਨੂੰ ਵਿਸ਼ਰਾਮ ਤੇ ਫਿਰ ਮਿਲਾਂਗੇ ਛੇ ਕੁ ਵਜੇ, ਛੇ ਸਵਾ ਛੇ, ਆਪਣੀ ਮਾਸਟਰ ਕੈਡਰ ਦੀ ਕਲਾਸ ਲੈ ਕੇ, ਜਿਹਦੇ ਵਿੱਚ ਆਪਾਂ ਅੱਜ ਆਪਣਾ ਆਖਰੀ ਜਿਹੜਾ ਨਾਵਲਕਾਰ ਰਹਿੰਦਾ ਹੈ ਉਹ ਕਰਨਾ ਹੈ ਜੀ, ਨਿਰੰਜਨ ਤਸਨੀਮ, ਉਹ ਕਰਾਂਗੇ। ਪ੍ਰੀਤ ਜੀ ਧੰਨਵਾਦ, ਰੀਨਾ ਜੀ ਧੰਨਵਾਦ, thank you ਜੀ ਤੁਹਾਡਾ ਵੀ ਜੀ। ਤਾਂ ਠੀਕ ਹੈ ਜੀ ਫਿਰ, thank you ਜੀ, thank you Harpreet ji, Manjeet ji thank you so much, Manpreet ji thank you ਜੀ, ਜਸਵਿੰਦਰ ਜੀ thank you. ਤਾਂ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਛੇ ਤੋਂ ਸਵਾ ਛੇ ਦੇ ਵਿੱਚ ਵਿੱਚ ਅਗਲੀ ਕਲਾਸ ਲੈ ਕੇ ਆਪਣੇ ਮਾਸਟਰ ਦੀ ਨਾਵਲਕਾਰ ਕਰਾਂਗੇ ਜੀ। ਲਾਸਟ ਰਹਿੰਦਾ ਆਪਣਾ ਨਿਰੰਜਨ ਤਸਨੀਮ। ਤੇ ਸਭ ਦਾ ਸ਼ੁਕਰੀਆ, ਧੰਨਵਾਦ ਜੁਆਇਨ ਕਰਨਾ ਜੀ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।